ਪੜ੍ਹਿਆ ਨਾ ਕੋਈ ਮੰਤਰ, ਕੀਤਾ ਨਾ ਕੋਈ ਭਰਮਣ। ਪੜ੍ਹਿਆ ਨਾ ਕੋਈ ਮੰਤਰ, ਕੀਤਾ ਨਾ ਕੋਈ ਭਰਮਣ, ਲੁਕਿਆ ਪਿਆ ਸੀ ਸਖੀਓ ਮੇਰੇ ਹੰਝੂਆਂ 'ਚ ਚਾਨਣ। ਖੇਤਾਂ ਦੀ ਮਿੱਟੀ ਵਿੱਚੋਂ ਪੁੰਗਰੇ ਸੀ ਗੀਤ ਮੇਰੇ, ਫੜਦੀ ਰਹੀ ਮੈਂ ਜੁਗਨੂੰ, ਹੱਸਦੇ ਰਹੇ ਹਨੇਰੇ। ਨੀ ਮੈਂ ਤਿਤਲੀਆਂ 'ਚ ਖੇਡੀ, ਮੈਨੂੰ ਸੱਪ ਵੀ ਸਿਆਨਣ। ਲੁਕਿਆ ਪਿਆ ਸੀ ਸਖੀਓ ਮੇਰੇ ਹੰਝੂਆਂ 'ਚ ਚਾਨਣ। ਅੰਮੜੀ ਦੀ ਗੋਦੀ ਵਿੱਚ ਮੈਂ ਸਿੱਖਿਆ ਸੀ ਊੜਾ ਆੜਾ, ਨੀ ਉਹ ਸਾਂਝ ਰਿਸ਼ਤਿਆਂ ਦੀ, ਮੁੰਡੇ ਕੁੜੀ 'ਚ ਪਾੜਾ। ਫਿਰ ਸਿੱਖ ਗਈ ਸੀ ਮੈਂ ਵੀ ਸੀਨੇ ਤੇ ਚੁੰਨੀ ਤਾਨਣ, ਲੁਕਿਆ ਪਿਆ ਸੀ ਸਖੀਓ ਮੇਰੇ ਹੰਝੂਆਂ 'ਚ ਚਾਨਣ। ਸਿੱਖਿਆ ਦਸੂਤੀ ਤੋਪਾ, ਚਰਖੇ ਤੇ ਤੰਦ ਪਾਇਆ, ਦਰੀਆਂ ਦੇ ਅੱਡੇ ਉੱਤੇ ਪੁੰਨੂੰ ਦਾ ਗੀਤ ਗਾਇਆ। ਖਬਰੇ ਮੈਂ ਕਿਹੜੇ ਵੇਲੇ ਸੱਸੀ ਦੀ ਹੋ ਗਈ ਹਾਨਣ, ਲੁਕਿਆ ਪਿਆ ਸੀ ਸਖੀਓ ਮੇਰੇ ਹੰਝੂਆਂ 'ਚ ਚਾਨਣ। ਇੱਕ ਦਿਨ ਮੈਂ ਦੇਖੇ ਰੋਂਦੇ ਮਜਨੂੰ ਤੇ ਉਸ ਦੀ ਲੈਲਾ। ਇੱਕ ਦਿਨ ਮੈਂ ਦੇਖੇ ਰੋਂਦੇ ਮਜਨੂੰ ਤੇ ਉਸ ਦੀ ਲੈਲਾ, ਲੱਗਿਆ ਸੀ ਪਹਿਲੀ ਵਾਰੀ ਇਹ ਜਹਾਨ ਮੈਲਾ ਮੈਲਾ। ਓਦਣ ਜ਼ੰਜੀਰੀਆਂ ਨੂੰ ਲੱਗੀ ਸੀ ਮੈਂ ਪਛਾਨਣ, ਲੁਕਿਆ ਪਿਆ ਸੀ ਸਖੀਓ ਮੇਰੇ ਹੰਝੂਆਂ 'ਚ ਚਾਨਣ। ਘਿਰਦਾ ਰਿਹਾ ਹਨੇਰਾ, ਫਿਰ ਰਾਤ ਹੋਈ ਗੂੜ੍ਹੀ, ਸਿੱਖ ਹੀ ਗਈ ਮੈਂ ਆਖਰ ਹਰ ਰੀਤ ਰਸਮ ਰੂੜ੍ਹੀ। ਲੱਗੀ ਮਨੁੱਖਤਾ ਦੀ ਹਰ ਬੇਬਸੀ ਨੂੰ ਜਾਣਨ, ਲੁਕਿਆ ਪਿਆ ਸੀ ਸਖੀਓ ਮੇਰੇ ਹੰਝੂਆਂ 'ਚ ਚਾਨਣ। ਫਿਰ ਹੌਲੀ ਹੌਲੀ ਸਿੱਖੇ ਮੈਂ ਤੇਗ ਤਰਬਕਾਨੀ। ਫਿਰ ਹੌਲੀ ਹੌਲੀ ਸਿੱਖੇ ਮੈਂ ਤੇਗ ਤਰਬਕਾਨੀ, ਲਾਹ ਕੇ ਗਲੇ 'ਚੋਂ ਮਾਰੀ ਕਾਲੀ ਜਿਹੀ ਉਹ ਗਾਨੀ। ਤੋੜੇ ਸ਼ਰ੍ਹਾ ਦੇ ਸੰਗਲ, ਗੀਤਾਂ ਨੂੰ ਲੱਗੀ ਮਾਨਣ, ਲੁਕਿਆ ਪਿਆ ਸੀ ਸਖੀਓ ਮੇਰੇ ਹੰਝੂਆਂ 'ਚ ਚਾਨਣ। ਪੜ੍ਹਿਆ ਨਾ ਕੋਈ ਮੰਤਰ, ਕੀਤਾ ਨਾ ਕੋਈ ਭਰਮਣ, ਲੁਕਿਆ ਪਿਆ ਸੀ ਸਖੀਓ ਮੇਰੇ ਹੰਝੂਆਂ 'ਚ ਚਾਨਣ।